ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸਿਆਣੇ ਕਹਿੰਦੇ ਹਨ ਕਿ ਝੂਠ ਦੇ ਪੈਰ ਨਹੀਂ ਹੁੰਦੇ, ਕਦੇ ਨਾ ਕਦੇ ਤਾਂ ਫੜਿਆ ਹੀ ਜਾਂਦਾ। ਔਰ ਖਾਸ ਕਰ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਜਦੋਂ ਹਰ ਗੱਲ ਦੀ ਵੀਡੀਓ ਰਿਕਾਰਡਿੰਗ ਲੋਕਾਂ ਦੀ ਕਚਹਿਰੀ ਦੇ ਵਿੱਚ ਮੌਜੂਦ ਹੈ, ਤੁਸੀਂ ਮੁੱਕਰ ਨਹੀਂ ਸਕਦੇ। ਮਸਲਾ ਭਾਵੇਂ ਅਬੋਹਰ ਕਾਂਡ ਦੇ ਵਿੱਚ ਹੋਏ ਹੋਏ ਪੁਲਿਸ ਮੁਕਾਬਲੇ ਦਾ ਹੋਵੇ, ਜਿੱਥੇ ਪੰਜਾਬ ਪੁਲਿਸ ਵਾਰ-ਵਾਰ ਕਹਾਣੀ ਬਦਲ ਰਹੀ ਹੈ, ਗੱਲ ਪੁਲਿਸ ਮੁਕਾਬਲੇ ਤੋਂ ਪੁਲਿਸ ਹਿਰਾਸਤ ਵਿੱਚ ਕੋਈ ਹੋਰ ਹੀ ਕਤਲ ਕਰ ਗਿਆ ਤੱਕ ਪਹੁੰਚ ਗਈ ਹੈ, ਜਾਂ ਫਿਰ ਡਾਕਟਰ ਵਿਜੇ ਸਿੰਗਲਾ ਦਾ ਹੋਵੇ, ਜਿੱਥੇ ਸਰਕਾਰ ਕੋਈ ਬਖਸ਼ਿਆ ਨਹੀਂ ਜਾਵੇਗਾ ਤੋਂ cleanchit ਦੇਣ ਤੱਕ ਪਹੁੰਚ ਗਈ ਹੈ। ਪਰ ਪੰਜਾਬ ਦੇ ਲੋਕਾਂ ਦੇ ਗਲੇ ਦੋਹਾਂ ਦੇ ਵਿੱਚੋਂ ਕੋਈ ਵੀ ਕਹਾਣੀ ਨਹੀਂ ਉਤਰ ਰਹੀ ਹੈ, ਭਾਵੇਂ ਕਿਸੇ ਵੀ ਤਰੀਕੇ ਨਾਲ ਪੇਸ਼ ਕੀਤੀ ਜਾ ਰਹੀ ਹੋਵੇ। ਆਪਣੇ ਕੈਬਨਿਟ ਦੇ ਸਾਥੀ ਸਿਹਤ ਮੰਤਰੀ ਡਾਕਟਰ ਵਿਜੇ ਸਿੰਗਲਾ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਵਿੱਚ ਗੱਦੀ ਤੇ ਲਾਹੁਣ ਤੋਂ ਤਿੰਨ ਸਾਲ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਵੀਰਵਾਰ ਨੂੰ ਕਹਿੰਦੇ ਹਨ ਕਿ ਸਿੰਗਲਾ ਨੂੰ cleanchit ਮਿਲ ਗਈ ਹੈ, ਕਿਉਂਕਿ ਜਿਹੜੇ ਆਵਾਜ਼ ਦੇ ਸੈਂਪਲ ਇਸ ਕੇਸ ਵਿੱਚ ਲਏ ਗਏ ਸੀ ਉਹ ਫੋਰੈਂਸਿਕ ਜਾਂਚ ਦੇ ਦੌਰਾਨ ਮੇਲ ਨਹੀਂ ਖਾਧੇ ਆਪਸ ਦੇ ਵਿੱਚ। ਜਦੋਂ ਪੁੱਛਿਆ ਗਿਆ ਕਿ ਕੀ ਹੁਣ ਸਿੰਗਲਾ ਦੀ ਕੈਬਨਿਟ ਦੇ ਵਿੱਚ ਵਾਪਸੀ ਹੋਵੇਗੀ cleanchit ਮਿਲਣ ਤੋਂ ਬਾਅਦ, ਤਾਂ ਮਾਨ ਦਾ ਜਵਾਬ ਸੀ, ਨਹੀਂ, ਉਸ ਨੂੰ ਸ਼ਾਮਿਲ ਨਹੀਂ ਕੀਤਾ ਜਾਵੇਗਾ। ਕੈਬਨਿਟ ਦੇ ਵਿੱਚ ਆਉਣਾ ਜਾਣਾ ਤਾਂ ਲੱਗਿਆ ਹੀ ਰਹਿੰਦਾ ਹੈ, ਸਾਡੇ ਕੋਲ ਪੰਦਰਾਂ ਮੰਤਰੀ ਕੈਬਨਿਟ ਦੇ ਵਿੱਚ ਫਿਲਹਾਲ ਹਨ। ਮਾਨ ਪੱਤਰਕਾਰਾਂ ਦੇ ਸਵਾਲ ਦਾ ਜਵਾਬ ਦੇ ਰਹੇ ਸੀ, ਜਿਸ ਦੇ ਵਿੱਚ ਪੁੱਛਿਆ ਗਿਆ ਸੀ ਕਿ ਕੀ ਸਟਿੰਗ ਆਪਰੇਸ਼ਨ ਵਿੱਚ ਸਿੰਗਲਾ ਦੀ ਆਵਾਜ਼ ਰਿਕਾਰਡ ਹੋਈ ਸੀ ਰਿਸ਼ਵਤ ਮੰਗਦਿਆਂ ਦੀ ਤੇ ਇਸੇ ਲਈ ਉਸ ਨੂੰ ਮੰਤਰੀ ਪਦ ਤੋਂ ਹਟਾਇਆ ਗਿਆ ਸੀ, ਫੇਰ ਪੰਜਾਬ ਵਿਜੀਲੈਂਸ ਬਿਊਰੋ ਨੇ cleanchit ਉਹਨਾਂ ਨੂੰ ਕਿਵੇਂ ਦੇ ਦਿੱਤੀ? ਇਹ ਪੱਤਰਕਾਰਾਂ ਵੱਲੋਂ ਸਵਾਲ ਸੀ, ਜਿਸ ਦੇ ਜਵਾਬ ਦੇ ਵਿੱਚ ਮਾਨ ਵੱਲੋਂ ਕਿਹਾ ਗਿਆ ਕਿ ਸੈਂਪਲ ਮੈਚ ਨਹੀਂ ਹੋਏ। ਚੌਵੀ ਮਈ ਦੋ ਹਜ਼ਾਰ ਬਾਈ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਸਿਹਤ ਮੰਤਰੀ ਵਿਜੇ ਸਿੰਗਲਾ ਨੂੰ ਇਹ ਦੋਸ਼ ਲੱਗਣ ਤੇ ਹਟਾ ਦਿੱਤਾ ਸੀ ਕਿ ਉਹ ਆਪਣੇ ਮਹਿਕਮੇ ਦੇ ਵਿੱਚ ਖਰੀਦ ਦੇ ਹਰ ਟੈਂਡਰ ਦੇ ਵਿੱਚ ਇੱਕ ਫੀਸਦੀ ਕਮਿਸ਼ਨ ਮੰਗਿਆ ਸੀ। ਉਸ ਸਮੇਂ ਵੀਡੀਓ ਐਵੀਡੈਂਸ ਤੋਂ ਬਾਅਦ ਹੀ ਮਾਨ ਨੇ ਪੁਲਿਸ ਨੂੰ ਹਦਾਇਤ ਦਿੱਤੀ ਸੀ ਕਿ ਸਿੰਗਲਾ ਦੇ ਖਿਲਾਫ ਕੇਸ ਦਰਜ ਕੀਤਾ ਜਾਵੇ। ਮੁੱਖ ਮੰਤਰੀ ਨੇ ਇਹ ਵੀ ਕਿਹਾ ਸੀ ਕਿ ਸਿੰਗਲਾ ਨੇ ਆਪਣਾ ਜੁਰਮ ਕਬੂਲ ਕਰ ਲਿਆ ਹੈ। ਸ਼ਿਕਾਇਤ ਇੱਕ ਸੁਪਰਡੈਂਟ ਇੰਜੀਨੀਅਰ ਰਜਿੰਦਰ ਸਿੰਘ ਨੇ ਕੀਤੀ ਸੀ, ਜੋ ਕਿ Punjab Health Systems Corporation P H S C ਦੇ ਵਿੱਚ ਡੈਪੂਟੇਸ਼ਨ ਤੇ ਗਿਆ ਹੋਇਆ ਸੀ ਤੇ ਉਸਨੇ ਹੀ ਮੰਤਰੀ ਤੇ ਉਸਦੇ ਓ ਐਸ ਡੀ ਪ੍ਰਦੀਪ ਕੁਮਾਰ ਦੇ ਉੱਤੇ ਇਹ ਸਟਿੰਗ ਆਪਰੇਸ਼ਨ ਕੀਤਾ ਸੀ। ਮੋਹਾਲੀ ਪੁਲਿਸ ਨੇ ਸਿੰਗਲਾ ਤੇ ਉਸਦੇ ਓ ਐਸ ਡੀ ਖਿਲਾਫ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਉੱਨੀ ਸੌ ਅਠਾਸੀ ਦੀ ਧਾਰਾ ਸੱਤ ਤੇ ਅੱਠ ਹੇਠ ਮੁਕੱਦਮਾ ਦਰਜ ਕੀਤਾ ਸੀ।
ਧਾਰਾ ਸੱਤ ਜਿਹੜੀ ਹੈ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ, ਉਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ the act of demanding or soliciting a bribe, even if not actually received, is considered an attempt to commit the offence। ਮਤਲਬ ਜੇ ਤੁਸੀਂ ਸਿਰਫ ਰਿਸ਼ਵਤ ਮੰਗ ਹੀ ਰਹੇ ਹੋ ਜਾਂ ਰਿਸ਼ਵਤ ਲੈਣ ਦੀ ਕੋਸ਼ਿਸ਼ ਕਰ ਰਹੇ ਹੋ, ਉਗਰਾਹੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਤਾਂ ਵੀ ਉਸ ਨੂੰ ਜੁਰਮ ਹੀ ਮੰਨਿਆ ਜਾਵੇਗਾ, ਭਾਵੇਂ ਤੁਸੀਂ ਐਕਚੁਅਲ ਦੇ ਵਿੱਚ ਰਿਸ਼ਵਤ ਲਈ ਹੈ ਜਾਂ ਨਹੀਂ। ਮਤਲਬ ਤੁਸੀਂ ਪੈਸੇ ਨਾ ਵੀ ਲਏ ਹੋਣ, ਸਿਰਫ ਮੰਗੇ ਹੋਣ, ਉਸ ਨੂੰ ਹੀ ਜੁਰਮ ਮੰਨਿਆ ਜਾਏਗਾ। ਇਹ ਇਸ ਧਾਰਾ ਦੇ ਵਿੱਚ, ਕਾਨੂੰਨ ਦੀ ਧਾਰਾ ਦੇ ਵਿੱਚ ਲਿਖਿਆ ਹੋਇਆ ਹੈ, ਜਿਸ ਕਾਨੂੰਨ ਦੇ ਤਹਿਤ ਇਹ ਮੁਕੱਦਮਾ ਦਰਜ ਕੀਤਾ ਗਿਆ ਸੀ। ਇਸ ਦੇ ਵਿੱਚ ਪੈਸੇ ਦੇ ਲੈਣ ਦੇਣ ਦੀ ਕੋਈ ਲੋੜ ਨਹੀਂ ਹੈ ਜੁਰਮ ਸਾਬਤ ਕਰਨ ਦੇ ਲਈ। ਜਿਵੇਂ ਆਪਾਂ ਦੇਖਦੇ ਹਾਂ ਕਿ ਜੀ ਉਹ ਕੋਈ ਸਿਆਹੀ ਲਾ ਕੇ ਨੋਟ ਜਿਹੜੇ ਨੇ ਦਿੱਤੇ ਜਾਂਦੇ ਨੇ ਤੇ ਫਿਰ ਉਹ ਰੰਗੇ ਹੱਥੀਂ ਫੜਿਆ ਗਿਆ ਹੈ, ਇਹ ਕਹਿੰਦੇ ਆ। ਇਸ ਧਾਰਾ ਦੇ ਅੰਦਰ ਰੰਗੇ ਹੱਥੀਂ ਫੜਨ ਦੀ ਵੀ ਲੋੜ ਨਹੀਂ ਹੈ, ਸਿਰਫ ਰਿਸ਼ਵਤ ਮੰਗਣਾ ਹੀ ਜੁਰਮ ਹੈ। ਪਿਛਲੇ ਮਹੀਨੇ ਹੀ ਵਿਜੀਲੈਂਸ ਬਿਊਰੋ ਵੱਲੋਂ ਅਦਾਲਤ ਦੇ ਵਿੱਚ ਇੱਕ ਕਲੋਜ਼ਰ ਰਿਪੋਰਟ ਦਾਖਲ ਕੀਤੀ ਗਈ ਹੈ ਤੇ ਸਿੰਗਲਾ ਸਾਹਿਬ ਨੂੰ ਵੀ ਹੋਰਾਂ ਵਾਂਗ ਹੀ ਬਾਇੱਜ਼ਤ ਬਰੀ ਕਰ ਦਿੱਤਾ ਜਾਵੇਗਾ ਅਦਾਲਤ ਵੱਲੋਂ। ਉਸ ਸਮੇਂ ਭਗਵੰਤ ਮਾਨ ਨੇ ਅਸਲ ਵਿੱਚ ਕਿਹਾ ਕੀ ਸੀ ਜਦੋਂ ਸਿੰਗਲਾ ਨੂੰ ਕੱਢਿਆ ਗਿਆ ਸੀ? ਇਹ ਵੀਡੀਓ ਵੀ ਸਾਰਿਆਂ ਦੇ ਕੋਲ ਸੋਸ਼ਲ ਮੀਡੀਆ ਤੇ ਪਏ ਹੋਣਗੇ, ਫਿਰ ਵੀ ਮੈਂ ਇੱਕ ਵਾਰ ਤੁਹਾਨੂੰ ਬੋਲ ਕੇ ਦੱਸ ਦਿੰਦਾ ਕਿ ਕਿਹਾ ਕੀ ਸੀ। ਉਹ ਕਹਿੰਦੇ ਕਿ ਮੇਰੇ ਧਿਆਨ ਵਿੱਚ ਕੇਸ ਲਿਆਂਦਾ ਗਿਆ ਹੈ ਜਿਸ ਵਿੱਚ ਮੇਰਾ ਹੀ ਇੱਕ ਕੈਬਨਿਟ ਮੰਤਰੀ ਆਪਣੇ ਵਿਭਾਗ ਦੇ ਹਰ ਟੈਂਡਰ ਦੇ ਵਿੱਚ ਇੱਕ ਫੀਸਦੀ ਰਿਸ਼ਵਤ ਜਾਂ ਕਮਿਸ਼ਨ ਦੀ ਮੰਗ ਕਰ ਰਿਹਾ ਹੈ। ਸਿਰਫ ਮੈਨੂੰ ਹੀ ਇਸ ਕੇਸ ਬਾਰੇ ਜਾਣਕਾਰੀ ਸੀ, ਨਾ ਤਾਂ ਮੀਡੀਆ ਨੂੰ ਕੋਈ ਖਬਰ ਸੀ ਤੇ ਨਾ ਹੀ ਵਿਰੋਧੀ ਧਿਰਾਂ ਨੂੰ। ਜੇ ਮੈਂ ਚਾਹੁੰਦਾ ਤਾਂ ਇਸ ਨੂੰ ਆਸਾਨੀ ਨਾਲ ਦਬਾ ਸਕਦਾ ਸੀ, ਪਰ ਜੇ ਮੈਂ ਅਜਿਹਾ ਕਰਦਾ ਤੇ ਮੈਂ ਨਾ ਸਿਰਫ ਆਪਣੀ ਜ਼ਮੀਰ ਨਾਲ ਧੋਖਾ ਕਰਦਾ, ਬਲਕਿ ਉਹਨਾਂ ਲੱਖਾਂ ਲੋਕਾਂ ਨਾਲ ਵੀ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ। ਮੈਂ ਸਖਤ ਐਕਸ਼ਨ ਲਵਾਂਗਾ। ਮੰਤਰੀ ਮੰਡਲ ਵਿੱਚੋਂ ਉਸ ਨੂੰ ਕੱਢ ਦਿੱਤਾ ਹੈ ਤੇ ਪੁਲਿਸ ਨੂੰ ਵੀ ਕਿਹਾ ਹੈ ਕਿ ਉਸ ਦੇ ਖਿਲਾਫ ਐਕਸ਼ਨ ਲਵੇ। ਉਸਨੇ ਆਪਣਾ ਜੁਰਮ ਕਬੂਲ ਕਰ ਲਿਆ ਹੈ। ਉਸ ਸਮੇਂ ਇਹ ਵੀ ਕਿਹਾ ਗਿਆ ਸੀ ਕਿ ਆਪ ਸਰਕਾਰ ਦੀ ਭ੍ਰਿਸ਼ਟਾਚਾਰ ਖਿਲਾਫ ਜ਼ੀਰੋ ਟੋਲਰੈਂਸ ਹੈ। ਇਹ ਬਾਰ-ਬਾਰ ਵੱਡਾ ਵੱਡਾ ਨਾਅਰਾ ਦਿੱਤਾ ਗਿਆ ਸੀ। ਤੁਹਾਨੂੰ ਸਭ ਨੂੰ ਪਤਾ ਹੈ ਕਿ ਸਾਡੀ ਇਮਾਨਦਾਰ ਸਰਕਾਰ ਹੈ, ਅਸੀਂ ਭ੍ਰਿਸ਼ਟਾਚਾਰ ਇੱਕ ਰੁਪਈਏ ਦਾ ਵੀ ਬਰਦਾਸ਼ਤ ਨਹੀਂ ਕਰਾਂਗੇ। ਮੈਂ ਜਦੋਂ ਵੀ ਪਿੰਡਾਂ ਤੇ ਸ਼ਹਿਰਾਂ ਵਿੱਚ ਲੋਕਾਂ ਨੂੰ ਮਿਲਣ ਜਾਂਦਾ ਹਾਂ ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਇੱਕ ਉਮੀਦ ਦੇਖਦਾ ਹਾਂ। ਮੈਂ ਦੇਖਦਾ ਹਾਂ ਕਿ ਉਹਨਾਂ ਨੂੰ ਇੱਕ ਉਮੀਦ ਹੈ ਕਿ ਕੋਈ ਆ ਕੇ ਉਹਨਾਂ ਨੂੰ ਭ੍ਰਿਸ਼ਟਾਚਾਰ ਦੀ ਇਸ ਦਲਦਲ ਦੇ ਵਿੱਚੋਂ ਕੱਢ ਲਵੇਗਾ।
ਜਦੋਂ ਆਮ ਆਦਮੀ ਪਾਰਟੀ ਦੇ ਕ੍ਰਾਂਤੀਕਾਰੀ ਨੇਤਾ ਅਰਵਿੰਦ ਕੇਜਰੀਵਾਲ ਨੇ ਮੈਨੂੰ ਮੁੱਖ ਮੰਤਰੀ ਦਾ ਉਮੀਦਵਾਰ ਐਲਾਨਿਆ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਉਹ ਰਿਸ਼ਵਤ ਤੇ ਭ੍ਰਿਸ਼ਟਾਚਾਰ ਨੂੰ ਬਰਦਾਸ਼ਤ ਨਹੀਂ ਕਰਨਗੇ, ਤਾਂ ਮੈਂ ਉਹਨਾਂ ਨਾਲ ਇੱਕ ਵਾਅਦਾ ਕੀਤਾ ਸੀ ਕਿ ਮੈਂ ਸਰਕਾਰ ਇਸੇ ਤਰੀਕੇ ਨਾਲ ਹੀ ਚਲਾਵਾਂਗਾ, ਮੈਂ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਕਿਸੇ ਨੂੰ ਵੀ ਨਹੀਂ ਬਖਸ਼ਾਂਗਾ। ਸ਼ਹੀਦ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਤੋਂ ਸਹੁੰ ਚੱਕ ਕੇ ਇਸ ਸਰਕਾਰ ਦੀ ਸ਼ੁਰੂਆਤ ਹੋਈ ਸੀ। ਲੋਕਾਂ ਨੇ ਉਮੀਦਾਂ ਵੀ ਬਹੁਤ ਲਗਾਈਆਂ ਸਨ, ਬਦਲਾਅ ਤੇ ਇਨਕਲਾਬ ਦਾ ਨਾਅਰਾ ਸੀ, ਪਰ ਹੁਣ ਤਿੰਨ ਸਾਲ ਬਾਅਦ ਅਸੀਂ ਕਿੱਥੇ ਖੜ੍ਹੇ ਹਾਂ, ਇਹ ਵੱਡਾ ਸਵਾਲ ਹੈ। ਇਕੱਲਾ ਵਿਜੇ ਸਿੰਗਲਾ ਹੀ ਨਹੀਂ, ਫੌਜਾ ਸਿੰਘ ਸਰਾਰੀ ਨੂੰ ਵੀ cleanchit ਮਿਲ ਗਈ ਹੈ। ਚਲੋ ਇਹ ਤਾਂ ਸੱਤਾ ਧਿਰ ਦੇ ਆਗੂ ਸਨ, ਇਹ ਕਿਹਾ ਜਾ ਸਕਦਾ ਹੈ ਕਿ ਆਪਣੇ ਆਗੂਆਂ ਨੂੰ cleanchit ਦੇ ਦਿੱਤੀ ਹੈ, ਪਰ ਵਿਰੋਧੀ ਧਿਰ ਦੇ ਜਿੰਨੇ ਵੀ ਨੇਤਾ ਫੜੇ ਗਏ ਸੀ ਕਰਪਸ਼ਨ ਦੇ ਇਲਜ਼ਾਮਾਂ ਦੇ ਵਿੱਚ, ਚਾਹੇ ਉਹ ਸ਼ਾਮ ਸੁੰਦਰ ਅਰੋੜਾ ਹੋਣ, ਭਾਰਤ ਭੂਸ਼ਣ ਆਸ਼ੂ ਹੋਣ, ਸਾਧੂ ਸਿੰਘ ਧਰਮਸੋਤ ਹੋਣ, ਅਮਰੂਦਾਂ ਦੇ ਬਾਗਾਂ ਦਾ ਵੀ ਇੱਕ ਕੇਸ ਆਇਆ ਸੀ, ਸੰਜੇ ਪੋਪਲੀ ਹੋਣ, ਆਈਏਐਸ ਅਫਸਰ ਵੀ ਫੜੇ ਗਏ ਸੀ, ਪਰ ਕੀ ਅੱਜ ਤੱਕ ਕਿਸੇ ਵੀ ਕੇਸ ਨੂੰ ਮੁਕਾਮ ਤੱਕ ਪਹੁੰਚਾਇਆ ਗਿਆ ਹੈ? ਇਹ ਜਨਤਾ ਦੇ ਵਿੱਚ ਬਹੁਤ ਵੱਡਾ ਸਵਾਲ ਹੈ। ਨਾਅਰੇ ਤੁਸੀਂ ਕੁਝ ਵੀ ਮਾਰ ਲਓ, ਅੱਜ ਕੱਲ੍ਹ ਲੋਕ ਜ਼ਮੀਨ ਤੇ ਐਕਸ਼ਨ ਕੀ ਹੋਇਆ ਹੈ ਉਸ ਦੇ ਵਿੱਚ ਜ਼ਿਆਦਾ ਦਿਲਚਸਪੀ ਰੱਖਦੇ ਹਨ। ਉਹ ਪੁਰਾਣੇ ਵੇਲੇ ਲੰਘ ਗਏ ਜਦੋਂ ਤੁਸੀਂ ਅੱਜ ਕੁਛ ਹੋਰ ਕਹਿੰਦੇ ਸੀ, ਦੋ ਸਾਲਾਂ ਬਾਅਦ ਕੁਛ ਹੋਰ ਕਹਿ ਦਿੰਦੇ ਸੀ ਤੇ ਲੋਕ ਭੁੱਲ ਜਾਂਦੇ ਸੀ। ਅੱਜ ਉਹਨਾਂ ਨੂੰ ਯਾਦ ਦਿਵਾਉਣ ਦੇ ਲਈ ਸੋਸ਼ਲ ਮੀਡੀਆ ਤੇ ਸਾਰੇ ਬਿਆਨ ਪਏ ਨੇ। ਲੋਕ ਹਜੇ ਕੈਪਟਨ ਅਮਰਿੰਦਰ ਸਿੰਘ ਦੀ ਉਹ ਗੁਟਕਾ ਸਾਹਿਬ ਦੀ ਸਹੁੰ ਨਹੀਂ ਭੁੱਲੇ, ਲੋਕ ਹਜੇ ਸੁਖਬੀਰ ਬਾਦਲ ਦੀ ਉਹ ਪਾਣੀ ਦੀਆਂ ਬੱਸਾਂ ਚਲਾਉਣ ਵਾਲੀ ਗੱਲ ਨਹੀਂ ਭੁੱਲੇ। ਲੋਕਾਂ ਨੂੰ ਸਭ ਯਾਦ ਹੈ ਤੇ ਜਦੋਂ ਯਾਦਾਸ਼ਤ ਥੋੜ੍ਹੀ ਕਮਜ਼ੋਰ ਹੋਣ ਲੱਗਦੀ ਹੈ ਤਾਂ ਬਾਕੀ ਧਿਰਾਂ ਉਹ ਵੀਡੀਓ ਦੁਬਾਰਾ ਪਾ ਦਿੰਦੀਆਂ ਨੇ ਸੋਸ਼ਲ ਮੀਡੀਆ ਤੇ ਤਾਂ ਕਿ ਯਾਦ ਰਹੇ। ਸੋ ਇਹ ਸਮੇਂ ਦੇ ਵਿੱਚ ਤੁਸੀਂ ਇਹ ਕਿਵੇਂ ਆਸ ਲਗਾ ਸਕਦੇ ਹੋ ਕਿ ਲੋਕ ਭੁੱਲ ਜਾਣਗੇ? ਲੋਕ ਨਹੀਂ ਭੁੱਲਦੇ, ਲੋਕ ਐਕਸ਼ਨ ਦੀ ਮੰਗ ਕਰਦੇ ਨੇ, ਚਾਹੇ ਉਹ ਕੋਈ ਵੀ ਮਾਮਲਾ ਹੋਵੇ। ਜੋ ਹੁਣ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਹੈ, ਉਸ ਦੇ ਉੱਤੇ ਵੀ ਭਾਵੇਂ ਦਾਅਵੇ ਜੋ ਮਰਜ਼ੀ ਕੀਤੇ ਜਾ ਰਹੇ ਹੋਣ, ਆਮ ਲੋਕਾਂ ਦੇ ਵਿੱਚ ਇਹ ਧਾਰਨਾ ਬਣੀ ਹੋਈ ਹੈ ਕਿ ਇਹਨੂੰ ਵੀ ਥੋੜ੍ਹਾ ਵਕਤ ਪਾ ਕੇ ਛੱਡ ਦਿੱਤਾ ਜਾਵੇਗਾ, ਇਹਦੇ ਖਿਲਾਫ ਜੋ ਕੇਸ ਬਣਿਆ ਹੋਇਆ ਹੈ ਅਦਾਲਤਾਂ ਵਿੱਚ ਟਿਕੇਗਾ ਨਹੀਂ ਤੇ ਦੋ ਚਾਰ ਛੇ ਮਹੀਨੇ ਬਾਅਦ ਇਹ ਬਾਹਰ ਆ ਜਾਵੇਗਾ, ਕਿਉਂਕਿ ਅੱਜ ਤੱਕ ਉਹਨਾਂ ਨੇ ਕਦੇ ਵੀ ਕਿਸੇ ਵੀ ਲੀਡਰ ਨੂੰ ਸਲਾਖਾਂ ਪਿੱਛੇ ਨਹੀਂ ਦੇਖਿਆ, ਕਿਸੇ ਕੇਸ ਦੇ ਵਿੱਚ ਦੋਸ਼ੀ ਠਹਿਰਾਇਆ ਨਹੀਂ ਗਿਆ ਅਦਾਲਤਾਂ ਵੱਲੋਂ, ਸਾਰੇ ਹੀ ਲਗਭਗ ਬਾਹਰ ਨਿਕਲੇ ਆਉਂਦੇ ਨੇ, ਬਰੀ ਹੋ ਜਾਂਦੇ ਨੇ, ਸਿਰਫ ਇੱਕ ਲਾਲੂ ਪ੍ਰਸਾਦ ਯਾਦਵ ਨੂੰ ਛੱਡ ਕੇ, ਜਿਸ ਨੂੰ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਸਜ਼ਾ ਹੋਈ ਸੀ ਤੇ ਉਹਨੇ ਆਪਣੀ ਸਜ਼ਾ ਭੁਗਤੀ ਹੈ। ਬਾਕੀ ਸਾਰੇ ਆਗੂ ਕਿਸੇ ਨਾ ਕਿਸੇ ਬਹਾਨੇ, ਤਕਨੀਕੀ ਕਾਰਨਾਂ ਕਰਕੇ, ਸੈਂਪਲ ਫੇਲ੍ਹ ਹੋਣ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਬਾਹਰ ਆ ਹੀ ਜਾਂਦੇ ਨੇ।
ਲੋਕ ਤਾਂ ਹੁਣ ਇਹ ਵੀ ਯਕੀਨ ਕਰ ਲੈਣਗੇ, ਜੇ ਕੱਲ੍ਹ ਨੂੰ ਕੋਈ ਕਹੇ ਆ ਕੇ ਕਿ ਜਿਹੜਾ ਚੰਨੀ ਦਾ ਭਾਣਜਾ ਜਾਂ ਭਤੀਜਾ ਸੀ, ਜਿਹੜਾ ਦਸ ਕਰੋੜ ਰੁਪਏ ਦੇ ਨਾਲ ਫੜਿਆ ਗਿਆ ਸੀ, ਉਹਦਾ ਵੀ ਸੈਂਪਲ ਫੇਲ ਹੋ ਗਿਆ ਹੈ ਡੀਐਨਏ ਦਾ, ਉਹ ਤਾਂ ਉਹਦੇ ਨਾਲ ਰਿਸ਼ਤੇਦਾਰੀ ਹੀ ਕੋਈ ਨਹੀਂ ਚੰਨੀ ਨਾਲ, ਤੇ ਉਹ ਕੇਸ ਵੀ ਉਸੇ ਤਰੀਕੇ ਨਾਲ ਖਤਮ ਹੋ ਜਾਏਗਾ। ਵੈਸੇ ਵੀ ਕਾਫੀ ਸਾਲਾਂ ਉਸ ਕੇਸ ਦਾ ਕੋਈ ਜ਼ਿਕਰ ਨਹੀਂ ਹੋਇਆ ਹੈ, ਕੋਈ ਤਰੀਕ ਤੱਕ ਨਹੀਂ ਪਈ ਹੈ, ਭਾਵੇਂ ਉਹ ਕੇਸ ਈਡੀ ਕੋਲ ਸੀ, ਜੋ ਕਿ ਕੇਂਦਰ ਦੇ ਕੋਲ ਮਹਿਕਮਾ ਹੈ। ਔਰ ਇਸੇ ਈਡੀ ਕੋਲ ਕੈਪਟਨ ਅਮਰਿੰਦਰ ਸਿੰਘ ਦੇ ਬੇਟੇ ਰਣਿੰਦਰ ਸਿੰਘ ਦੀਆਂ ਵੀ ਕਾਫੀ ਪੇਸ਼ੀਆਂ ਹੋਈਆਂ ਸੀ, ਲੇਕਿਨ ਬਹੁਤ ਸਾਲਾਂ ਤੋਂ ਬਾਅਦ ਜਦੋਂ ਪਾਸਾ ਕੈਪਟਨ ਅਮਰਿੰਦਰ ਸਿੰਘ ਵੱਲੋਂ ਬਦਲ ਲਿਆ ਗਿਆ, ਉਹਦੀ ਵੀ ਕੋਈ ਪੇਸ਼ੀ ਨਹੀਂ ਹੈ। ਉਹ ਗੱਲ ਕਿਤੇ ਇਸ ਤਰ੍ਹਾਂ ਹੀ ਆਈ ਗਈ ਹੋ ਗਈ ਜਿਵੇਂ ਬਾਕੀ ਕੇਸ ਕਈ ਹੋ ਜਾਂਦੇ ਨੇ ਤੇ ਸਾਲਾਂ ਬੱਧੀ ਉਹਨਾਂ ਦਾ ਕੋਈ ਜ਼ਿਕਰ ਨਹੀਂ ਹੁੰਦਾ, ਕੋਈ ਤਰੀਕ ਨਹੀਂ ਪੈਂਦੀ। ਖੈਰ, ਫਿਲਹਾਲ ਆਪਾਂ ਵਾਪਸ ਆਪਣੇ ਮੁੱਖ ਮੰਤਰੀ ਤੇ ਆਉਣੇ ਆ, ਪੰਜਾਬ ਦੇ ਉੱਤੇ ਆਉਣੇ ਆ, ਇਸ ਮੁੱਦੇ ਤੇ ਆਉਣੇ ਆ। ਮੁੱਖ ਮੰਤਰੀ ਭਗਵੰਤ ਮਾਨ ਨੂੰ ਅੱਜ ਆਪਣੇ ਆਪ ਨੂੰ ਇੱਕ ਸਵਾਲ ਕਰਨ ਦੀ ਲੋੜ ਹੈ ਕਿ ਅੱਜ ਤਿੰਨ ਸਾਢੇ ਤਿੰਨ ਸਾਲ ਬਾਅਦ ਜਦੋਂ ਤੁਸੀਂ ਲੋਕਾਂ ਵਿੱਚ ਜਾਂਦੇ ਹੋ, ਪਿੰਡਾਂ ਤੇ ਸ਼ਹਿਰਾਂ ਦੇ ਲੋਕਾਂ ਨੂੰ ਮਿਲਦੇ ਹੋ, ਕੀ ਤੁਹਾਨੂੰ ਉਹਨਾਂ ਦੀ ਅੱਖਾਂ ਦੇ ਵਿੱਚ ਉਹੀ ਆਸ, ਉਹੀ ਉਮੀਦ ਦਿਖਦੀ ਹੈ ਜਿਹੜੀ ਕਿ ਤੁਸੀਂ ਕਹਿੰਦੇ ਹੋ ਕਿ ਮੈਨੂੰ ਤਿੰਨ ਸਾਲ ਪਹਿਲਾਂ ਦਿਖਦੀ ਸੀ? ਤਾਂ ਜਵਾਬ ਮਿਲੇਗਾ ਨਹੀਂ। ਉਹ ਆਸ, ਉਹ ਉਮੀਦ ਬਹੁਤ ਮੱਧਮ ਹੋ ਚੁੱਕੀ ਹੈ, ਕਿਉਂਕਿ ਜਿਵੇਂ ਆਪਾਂ ਪਹਿਲਾਂ ਹੀ ਜ਼ਿਕਰ ਕੀਤਾ, ਕਿਸੇ ਨੂੰ ਵੀ ਮੁਕਾਮ ਤੇ ਕੇਸ ਨੂੰ ਪਹੁੰਚਾਇਆ ਨਹੀਂ ਗਿਆ। ਆਗੂ ਫੜੇ ਜਾਂਦੇ ਨੇ, ਥੋੜ੍ਹੇ ਮਹੀਨਿਆਂ ਬਾਅਦ ਉਹ ਬਾਹਰ ਆ ਜਾਂਦੇ ਨੇ, ਜਾਂ ਤਾਂ ਬੇਲ ਤੇ ਆ ਜਾਂਦੇ ਨੇ ਜਾਂ ਉਹਨਾਂ ਦੇ ਕੇਸ ਹੀ ਡਿਸਮਿਸ ਕਰ ਦਿੱਤੇ ਜਾਂਦੇ ਨੇ, ਖਾਰਜ ਕਰ ਦਿੱਤੇ ਜਾਂਦੇ ਨੇ। ਫਿਰ ਕਿਸ ਮੂੰਹ ਦੇ ਨਾਲ ਤੁਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਜਾ ਕੇ ਉਹੀ ਦੁਬਾਰਾ ਇਨਕਲਾਬ ਦੀਆਂ ਗੱਲਾਂ ਕਰੋਗੇ, ਉਹੀ ਬਦਲਾਅ ਦੀਆਂ ਗੱਲਾਂ ਕਰੋਗੇ? ਲੋਕਾਂ ਨੇ ਵਿਸ਼ਵਾਸ ਨਹੀਂ ਕਰਨਾ। ਲੋੜ ਜੇ ਅੱਜ ਤੁਹਾਨੂੰ ਹੈ ਤਾਂ ਜਿਵੇਂ ਇੱਕ ਪੁਰਾਣੀ ਕਹਾਵਤ ਹੈ, ਬਨੇਰੇ ਤੇ ਇੱਕ ਕਾਂ ਮਾਰ ਕੇ ਤੁਹਾਨੂੰ ਟੰਗਣਾ ਪੈਣਾ ਹੈ। ਲੋਕਾਂ ਨੂੰ ਇਹ ਦਿਖਾਉਣਾ ਪੈਣਾ ਹੈ ਕਿ ਅਸੀਂ ਐਕਸ਼ਨ ਲੈਂਦੇ ਹਾਂ ਤੇ ਉਸ ਨੂੰ ਕੋਰਟ ਦੇ ਵਿੱਚ, ਅਦਾਲਤਾਂ ਦੇ ਵਿੱਚ ਸਾਬਤ ਵੀ ਕਰਦੇ ਹਾਂ, ਉਹਨੂੰ ਉਹਦੇ ਲੌਜੀਕਲ ਕਨਕਲੂਜਨ ਤੇ ਪਹੁੰਚਾਉਂਦੇ ਹਾਂ, ਜਿਹੜਾ ਉਹਦਾ ਅੰਜਾਮ ਹੋਣਾ ਚਾਹੀਦਾ ਸੀ ਉਸ ਅੰਜਾਮ ਤੇ ਲੈ ਕੇ ਜਾਣ ਦੇ ਵਿੱਚ ਵੀ ਅਸੀਂ ਕਾਮਯਾਬ ਹੁੰਦੇ ਹਾਂ। ਜਦੋਂ ਤੱਕ ਉਹ ਨਹੀਂ ਹੁੰਦਾ, ਕਿਸੇ ਆਗੂ ਨੂੰ ਅਦਾਲਤਾਂ ਦੇ ਵਿੱਚ ਦੋਸ਼ੀ ਨਹੀਂ ਠਹਿਰਾਇਆ ਜਾਂਦਾ, ਚਾਹੇ ਉਹ ਕੋਈ ਵੀ ਕੇਸ ਹੋਵੇ, ਉਦੋਂ ਤੱਕ ਲੋਕਾਂ ਦਾ ਵਿਸ਼ਵਾਸ ਮੁੜ ਬਣਨਾ ਬਹੁਤ ਔਖਾ ਹੈ। ਦੂਸਰਾ, ਬਾਰ-ਬਾਰ ਕਈ ਵਾਰ ਇਹ ਵੀ ਇਲਜ਼ਾਮ ਲੱਗਦੇ ਨੇ ਕਿ ਸਰਕਾਰਾਂ ਡਰਾਮੇ ਕਰ ਰਹੀਆਂ ਨੇ, ਸਰਕਾਰਾਂ ਨਾਟਕਬਾਜ਼ੀ ਕਰ ਰਹੀਆਂ ਨੇ, ਇਹ ਸੀਰੀਅਸ ਨਹੀਂ ਹੈਗੀਆਂ ਕਿਸੇ ਵੀ ਚੀਜ਼ ਦੇ ਉੱਤੇ ਐਕਸ਼ਨ ਲੈਣ ਦੇ ਲਈ ਜਾਂ ਕੋਈ ਵੀ ਕੰਮ ਕਰਨ ਦੇ ਲਈ। ਲੋਕਾਂ ਦੇ ਸਾਹਮਣੇ ਸਿਰਫ ਦਿਖਾਵਾ ਕੀਤਾ ਜਾਂਦਾ।
ਇਸ ਦਾ ਜਵਾਬ ਸ਼ਾਇਦ ਇਹ ਹੈ ਕਿ ਇਕੱਲੀ ਸੱਤਾ ਧਿਰ ਹੀ ਨਹੀਂ, ਸਾਰੀ ਸਿਆਸਤ ਹੀ ਹੁਣ ਡਰਾਮੇਬਾਜ਼ੀ ਦਾ ਇੱਕ ਖੇਡ ਬਣ ਕੇ ਰਹਿ ਗਈ। ਚਾਹੇ ਉਹ ਸੱਤਾ ਧਿਰ ਹੋਵੇ, ਚਾਹੇ ਉਹ ਵਿਰੋਧੀ ਧਿਰ ਹੋਵੇ, ਉਹ ਅੱਜ ਕੱਲ੍ਹ ਸਿਰਫ ਉੱਪਰੀ ਹਵਾਬਾਜ਼ੀ ਦੇ ਵਿੱਚ ਗੱਲਾਂ ਹੁੰਦੀਆਂ ਨੇ। ਸੋਸ਼ਲ ਮੀਡੀਆ ਤੇ ਸਾਰੀ ਸਿਆਸਤ ਹੋ ਰਹੀ ਹੈ, ਟਵਿੱਟਰ ਦੇ ਉੱਤੇ ਬਿਆਨ ਦੇ ਕੇ ਸਿਆਸਤ ਚਲਾਈ ਜਾ ਰਹੀ ਹੈ। ਜ਼ਮੀਨੀ ਪੱਧਰ ਤੇ ਲੋਕਾਂ ਦੇ ਲਈ ਕੋਈ ਲੜਦਾ ਦਿਖਾਈ ਨਹੀਂ ਦਿੰਦਾ। ਇਸੇ ਕਰਕੇ ਸ਼ਾਇਦ ਆਪਾਂ ਕਹਿੰਦੇ ਹਾਂ ਕਿ ਸਿਆਸਤ ਦੇ ਵਿੱਚ ਖਲਾਅ ਹੈ, ਕੋਈ ਵੱਡਾ ਆਗੂ ਜਿਹੜਾ ਹੈ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ, ਕਿਉਂਕਿ ਲੀਡਰ ਜਿਹੜੇ ਆਗੂ ਪੈਦਾ ਹੁੰਦੇ ਨੇ ਉਹ ਹਮੇਸ਼ਾ ਸੰਘਰਸ਼ ਚੋਂ ਪੈਦਾ ਹੁੰਦੇ ਨੇ ਤੇ ਸੰਘਰਸ਼ ਅੱਜ ਦੀ ਸਿਆਸਤ ਨੇ ਛੱਡ ਦਿੱਤਾ ਹੈ। ਸਿਰਫ ਵੀਡੀਓ ਬਣਾ ਕੇ, ਬਿਆਨਬਾਜ਼ੀ ਕਰਕੇ, ਇੱਕ ਦੂਜੇ ਦੇ ਖਿਲਾਫ ਜੋ ਟਿੱਪਣੀਆਂ ਕਰਕੇ ਹੀ ਸਿਆਸਤ ਚਲਾਈ ਜਾ ਰਹੀ ਹੈ। ਕਿਹੜਾ ਕਿੰਨਾ ਤਿੱਖਾ ਵਿਅੰਗ ਕਰਦਾ ਹੈ ਤੇ ਲੋਕ ਕਿੰਨੇ ਉਸ ਦੇ ਵਿਅੰਗ ਨੂੰ ਸੁਣ ਕੇ ਖੁਸ਼ ਹੁੰਦੇ ਨੇ, ਸਿਆਸਤ ਉੱਥੇ ਤੱਕ ਹੀ ਸਿਮਟ ਕੇ ਰਹਿ ਗਈ ਹੈ। ਜਦੋਂ ਤੱਕ ਤੁਸੀਂ ਜ਼ਮੀਨੀ ਪੱਧਰ ਤੇ ਆ ਕੇ ਲੋਕਾਂ ਨੂੰ ਕੋਈ ਬਦਲਾਅ ਨਹੀਂ ਦਿਖਾਓਗੇ, ਉਦੋਂ ਤੱਕ ਲੋਕ ਯਕੀਨ ਨਹੀਂ ਕਰਨਗੇ। ਤੁਸੀਂ ਨਾਅਰਾ ਬਹੁਤ ਵੱਡਾ ਮਾਰਦੇ ਹੋ ਤੇ ਇਹ ਸੋਚਦੇ ਹੋ ਕਿ ਮੈਂ ਥੋੜ੍ਹੇ ਮੋਟੇ ਕੰਮ ਕਰਕੇ, ਇੱਕ ਦੋ ਵਾਅਦੇ ਪੂਰੇ ਕਰਕੇ ਲੋਕਾਂ ਨੂੰ ਭਰਮਾ ਲਵਾਂਗਾ, ਤਾਂ ਉਹ ਅੱਜ ਦੇ ਦੌਰ ਦੇ ਵਿੱਚ ਹੋਣ ਵਾਲਾ ਨਹੀਂ। ਤੁਸੀਂ ਜਿਹੜਾ ਵੱਡਾ ਨਾਅਰਾ ਮਾਰਿਆ ਸੀ, ਸਭ ਤੋਂ ਵੱਡਾ ਜਿਹੜਾ ਤੁਹਾਡਾ ਪਲੈਂਕ ਸੀ ਭ੍ਰਿਸ਼ਟਾਚਾਰ ਖਿਲਾਫ ਜ਼ੀਰੋ ਟੋਲਰੈਂਸ, ਉਸ ਦੇ ਖਿਲਾਫ ਤੁਸੀਂ ਇੱਕ ਵੀ ਆਗੂ ਨੂੰ ਜੇਲ੍ਹ ਦੇ ਵਿੱਚ ਨਹੀਂ ਪਹੁੰਚਾ ਸਕੇ। ਦੂਸਰਾ, ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਘਰ ਤੁਸੀਂ ਜਿੰਨੇ ਮਰਜ਼ੀ ਢਾਹ ਦੇਵੋ, ਲੇਕਿਨ ਜਦੋਂ ਤੱਕ ਇੱਕ ਵੱਡੀ ਮੱਛੀ ਨੂੰ ਸਜ਼ਾ ਨਹੀਂ ਦਿਵਾਉਂਦੇ, ਲੋਕਾਂ ਦਾ ਯਕੀਨ ਨਹੀਂ ਬਣਨਾ ਤੁਹਾਡੇ ਉੱਪਰ। ਜੋ ਤੁਸੀਂ ਅੱਜ ਤੱਕ ਕਿਹਾ ਸੀ, ਵਾਅਦੇ ਕੀਤੇ ਸੀ, ਕੰਮ ਕਰਨ ਵੇਲੇ ਤੁਸੀਂ ਉਹਨਾਂ ਦੇ ਨਜ਼ਦੀਕ ਵੀ ਨਹੀਂ ਦਿਖਾਈ ਦੇ ਰਹੇ ਹੋ। ਇਹ ਸਭ ਤੋਂ ਵੱਡਾ ਤੁਹਾਡੇ ਉੱਪਰ ਇਲਜ਼ਾਮ ਲੱਗਦਾ ਹੈ। ਭਾਵੇਂ ਦਿੱਲੀ ਵਿੱਚ ਚੋਣਾਂ ਹਾਰਨ ਤੋਂ ਬਾਅਦ ਜਾਂ ਤਿੰਨ ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਇਹ ਰਿਅਲਾਈਜ਼ ਜ਼ਰੂਰ ਕੀਤਾ ਹੈ ਕਿ ਸਾਨੂੰ ਕੁਝ ਕਰਕੇ ਦਿਖਾਉਣਾ ਪਏਗਾ ਜੇ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਸੱਤਾ 'ਚ ਵਾਪਸ ਆਉਣਾ ਹੈ, ਨਹੀਂ ਅਸੀਂ ਪੰਜਾਬ ਦੇ ਵਿੱਚ ਦੁਬਾਰਾ ਸੱਤਾ 'ਚ ਵਾਪਸ ਨਹੀਂ ਆ ਪਾਵਾਂਗੇ ਜੇ ਇਸੇ ਤਰੀਕੇ ਨਾਲ ਹੀ ਕੰਮ ਚੱਲਦਾ ਰਿਹਾ। ਉਹਨਾਂ ਨੇ ਬਹੁਤ ਬਦਲਾਅ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਅੰਦਰੂਨੀ ਬਦਲਾਅ ਵੀ ਨੇ ਤੇ ਕੁਛ ਨਾ ਕੁਛ ਕੰਮ ਕਰਕੇ ਦਿਖਾਉਣ ਦੀ ਜ਼ਮੀਨ ਦੇ ਉੱਤੇ ਵੀ ਕੋਸ਼ਿਸ਼ ਹੋ ਰਹੀ ਹੈ। ਪਰ ਜਦੋਂ ਤੱਕ ਕੋਈ ਵੱਡਾ ਆਗੂ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨਹੀਂ ਜਾਏਗਾ, ਅਦਾਲਤਾਂ ਦੇ ਵਿੱਚ ਦੋਸ਼ੀ ਨਹੀਂ ਠਹਿਰਾਇਆ ਜਾਏਗਾ, ਉਦੋਂ ਤੱਕ ਲੋਕੋ ਲੋਕਾਂ ਦਾ ਯਕੀਨ ਬੱਝਣਾ ਮੁਸ਼ਕਿਲ ਹੈ। ਜੋ ਆਸ, ਜੋ ਉਮੀਦ ਦੇ ਨਾਲ ਉਹਨਾਂ ਨੇ ਤੁਹਾਨੂੰ ਚੁਣਿਆ ਸੀ, ਉਸ ਆਸ, ਉਸ ਉਮੀਦ ਨੂੰ ਦੁਬਾਰਾ ਜਗਾਉਣ ਵਾਸਤੇ ਕਾਂ ਟੰਗਣਾ ਪਏਗਾ, ਨਹੀਂ ਉਹ ਆਸ, ਉਹ ਉਮੀਦ ਦੁਬਾਰਾ ਨਹੀਂ ਜਾਗਣੀ। ਸਿਰਫ ਫੋਕੇ ਨਾਅਰੇ ਮਾਰ ਕੇ, ਸੋਸ਼ਲ ਮੀਡੀਆ ਦੇ ਉੱਤੇ ਕਹਾਣੀਆਂ ਸੁਣਾ ਕੇ ਜਾਂ ਟਿੱਪਣੀਆਂ ਕਰਕੇ ਲੋਕਾਂ ਦੀ ਲਹਿਰ ਤੁਹਾਡੇ ਵੱਲ ਨਹੀਂ ਚੱਲਣੀ, ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਚੱਲਣੀ ਸੀ।
ਤੇ ਜਾਂ ਫਿਰ ਤੁਹਾਨੂੰ ਨਰੇਟਿਵ ਹੀ ਚੇਂਜ ਕਰਨਾ ਪਏਗਾ, ਕੋਈ ਹੋਰ ਇੱਕ ਬਹੁਤ ਵੱਡਾ ਮੁੱਦਾ ਲਿਆ ਕੇ ਲੋਕਾਂ ਦੇ ਸਾਹਮਣੇ ਖੜ੍ਹਾ ਕਰਨਾ ਪਏਗਾ, ਜਿਹਦੇ ਨਾਲ ਬਾਕੀ ਸਾਰੇ ਪਿੱਛੇ ਪਿਛਾਂਹ ਹਟ ਜਾਣ, ਲੋਕਾਂ ਦੇ ਜਿਹੜੀ ਯਾਦਦਾਸ਼ਤ ਆ ਉਹਦੇ ਵਿੱਚ ਧੁੰਦਲੇ ਪੈ ਜਾਣ, ਕਿਉਂਕਿ ਉਹ ਨਵਾਂ ਮੁੱਦਾ ਹੀ ਐਡਾ ਵੱਡਾ ਹੋਏਗਾ ਜਿਹੜਾ ਬਾਕੀ ਮੁੱਦਿਆਂ ਨੂੰ ਬੌਣਾ ਕਰ ਦੇਵੇਗਾ, ਛੋਟਾ ਕਰ ਦੇਵੇਗਾ। ਹੁਣ ਉਹ ਮੁੱਦਾ ਕੀ ਹੋਏਗਾ, ਕਿਹੋ ਜਿਹਾ ਹੋਏਗਾ, ਕੀ ਉਹ ਇੱਕ ਬੇਅਦਬੀ ਦਾ ਕਾਨੂੰਨ ਲਿਆਉਣ ਦੇ ਨਾਲ ਬਾਕੀ ਚੀਜ਼ਾਂ ਪਿੱਛੇ ਚਲੀਆਂ ਜਾਣਗੀਆਂ? ਲੱਗਦਾ ਤਾਂ ਇਸ ਤਰ੍ਹਾਂ ਨਹੀਂ ਹੈ, ਪਰ ਹਜੇ ਸਾਲ ਡੇਢ ਸਾਲ ਪਿਆ ਹੈ। ਸਿਆਸਤ ਦੇ ਵਿੱਚ ਕੁਝ ਵੀ ਫਾਈਨਲ ਨਹੀਂ ਕਿਹਾ ਜਾ ਸਕਦਾ। ਹੋ ਸਕਦਾ ਹੈ ਚੋਣਾਂ ਦੇ ਨੇੜੇ ਕੋਈ ਹੋਰ ਬਹੁਤ ਵੱਡਾ ਮੁੱਦਾ ਖੜ੍ਹਾ ਕਰ ਦਿੱਤਾ ਜਾਵੇ, ਜਿਵੇਂ ਕਿ ਹਮੇਸ਼ਾ ਹੁੰਦਾ ਹੈ, ਇਹ ਮੁੱਦੇ ਛੋਟੇ ਹੋ ਜਾਣ, ਪਰ ਫਿਰ ਵੀ ਲੋਕਾਂ ਦੇ ਵਿੱਚ ਜਿਹੜੀ ਆਸ ਜਗਾਈ ਗਈ ਸੀ, ਜੇ ਉਸ ਨੂੰ ਜਿਉਂਦਾ ਰੱਖਣਾ ਹੈ ਤਾਂ ਕੋਈ ਨਾ ਕੋਈ ਕੰਮ ਤੁਹਾਨੂੰ ਅਜਿਹਾ ਕਰਕੇ ਦਿਖਾਉਣਾ ਪਏਗਾ ਜਿਸ ਦੇ ਨਾਲ ਲੋਕਾਂ ਦੇ ਵਿੱਚ ਵਿਸ਼ਵਾਸ ਦੁਬਾਰਾ ਪੈਦਾ ਹੋਵੇ। ਸੋ ਇਸੇ ਉਮੀਦ ਦੇ ਨਾਲ ਕਿ ਸਰਕਾਰਾਂ ਆਪਣੀ ਕਾਰਗੁਜ਼ਾਰੀ ਦੇ ਉੱਤੇ ਨਜ਼ਰ ਮਾਰਨਗੀਆਂ, ਥੋੜ੍ਹਾ ਚਿੰਤਨ ਕਰਨਗੀਆਂ ਤੇ ਇਸ ਗੱਲ ਦੀ ਕੋਸ਼ਿਸ਼ ਕਰਨਗੀਆਂ ਕਿ ਜੋ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰਾ ਕੀਤਾ ਜਾਵੇ। ਇਸੇ ਆਸ ਦੇ ਨਾਲ, ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।